ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦਾ ਵਰਕ ਵਾਲਾ ਗਲਾ ਬਣਾਉਣਾ। ਇਹ ਗਲਾ ਕਿਸ ਤਰ੍ਹਾਂ ਬਣਾਵਾਂਗੇ ਆਪਾਂ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ। ਇਹ ਗਲੇ ਦੀ ਨਾ ਇੱਕ ਤਾਂ ਹੈਗੀ ਚੌੜਾਈ ਘੱਟ ਆ ਜ਼ਿਆਦਾ, ਸੌਰੀ ਜੀ, ਜ਼ਿਆਦਾ ਆਪਾਂ ਕੱਟ ਕਰਨੀ ਹੈ। ਇਹਦੀ ਚੌੜਾਈ ਹੈਗੀ ਸੱਤ, ਆਪਾਂ ਕਰਨੀ ਹੈ ਜੀ ਛੇ, ਤੇ ਡੂੰਘਾ ਤਾਂ ਆਪਣਾ ਠੀਕ ਹੀ ਹੈ, ਸਾਢੇ ਛੇ ਹੈਗਾ ਤੇ ਛੇ ਰਹਿ ਜੂਗਾ। ਇੱਕ ਤਾਂ ਚੌੜਾਈ ਘੱਟ ਕਰਾਂਗੇ ਆਪਾਂ ਇਹਦੀ, ਤੇ ਇੱਕ ਇਹਨੂੰ ਨਾ ਆਪਾਂ ਬਣਾਵਾਂਗੇ ਬਿਨਾਂ ਬੁਕਰਮ, ਬਿਨਾਂ ਪੇਸਟਿੰਗ ਪੇਪਰ ਤੋਂ, ਕੱਲੀ ਲਾਈਨਿੰਗ ਦੇ ਨਾਲ ਹੀ। ਨਾ ਲੀਰ ਲਾਵਾਂਗੇ, ਰੇਬ ਨਾ ਕੁਛ ਨਹੀਂ ਲਾਉਣਾ, ਕੱਲੀ ਲਾਈਨਿੰਗ ਦੇ ਨਾਲ ਹੀ ਲਾਵਾਂਗੇ, ਬਣਾਵਾਂਗੇ। ਬਹੁਤ ਹੀ ਸੌਖਾ ਤਰੀਕਾ, ਬਹੁਤ ਹੀ ਸੌਖੇ ਤਰੀਕੇ ਨਾਲ ਗਲਾ ਇਹ ਬਣ ਕੇ ਤਿਆਰ ਹੋਊਗਾ ਜੀ। ਸਭ ਤੋਂ ਪਹਿਲਾਂ ਕੀ ਕਰਦੇ ਹਾਂ ਆਪਾਂ, ਇਹਨੂੰ ਇਸ ਤਰ੍ਹਾਂ ਦੂਹਰਾ ਮੋੜ ਲੈਣੇ, ਕੱਪੜੇ ਨੂੰ ਫੋਲਡ ਕਰ ਲਿਆ। ਜਿੰਨੀ ਹੁਣ ਆਪਾਂ ਚੌੜਾਈ ਘੱਟ ਕਰਨੀ ਹੈ ਇਹਦੀ, ਇੱਥੋਂ ਮਤਲਬ ਕਿ ਅੱਧਾ ਕੁ ਇੰਚ ਹੋ ਗਿਆ, ਦੋਨੇ ਪਾਸਿਆਂ ਦਾ ਇੱਕ ਇੰਚ ਹੋ ਜੂ। ਇਸ ਤਰ੍ਹਾਂ ਨਿਸ਼ਾਨ ਲਾ ਲਓ ਤੁਸੀਂ। ਇੱਥੋਂ ਥੋੜ੍ਹੀ ਜਿਹੀ ਘਟਾ ਦਾਂਗੇ ਆਪਾਂ, ਇਹਦੇ ਤੇ ਆਪਾਂ ਲਾ ਲੈਂਦੇ ਹਾਂ ਸਿਲਾਈ। ਇਸ ਤਰ੍ਹਾਂ ਸਿਲਾਈ ਲਾਉਂਦੇ ਇੱਥੋਂ ਆ ਕੇ ਨਾ ਤਿਰਛੀ ਜਿਹੀ ਸਿਲਾਈ ਕਰਕੇ ਥੱਲੇ ਲਾ ਦੇਣੀ ਹੈ, ਇੱਕਦਮ ਨਹੀਂ ਲਾਉਣੀ ਗੀ। ਆ ਦੇਖੋ, ਹੁਣ ਆਪਣੇ ਗਲੇ ਦੀ ਚੌੜਾਈ ਹੋ ਗਈ ਘੱਟ। ਇਹ ਚੌੜਾਈ ਘੱਟ ਕਰਨ ਵੇਲੇ, ਕਟਿੰਗ ਕਰਨ ਵੇਲੇ ਪਹਿਲਾਂ ਤੁਸੀਂ ਜਿੰਨੀ ਚੌੜਾਈ ਘੱਟ ਕਰਨੀ ਹੈ ਓਨਾ ਇੱਕ ਸਾਈਡ ਤੇ ਕੱਪੜਾ ਵੱਧ ਛੱਡ ਦਿਓ। ਤੀਰਾ ਕੱਟਣ ਵੇਲੇ ਛੇ ਗਲਾ ਹੋ ਗਿਆ ਆਪਣਾ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਬਣਾਉਣਾ। ਹੁਣ ਆਪਾਂ ਨਾ ਕਮੀਜ਼ ਵਾਲਾ ਗਲਾ ਜਿਹੜਾ ਸਿੱਧਾ ਰੱਖ ਲਿਆ ਇਸ ਤਰ੍ਹਾਂ, ਵਰਕ ਵਾਲਾ ਕੱਪੜਾ ਉੱਪਰ ਆ, ਵਰਕ ਆ ਜਿਹੜਾ ਆਪਣਾ ਸਿੱਧਾ ਪਾਸਾ ਉੱਪਰ ਆ ਗਿਆ। ਤੇ ਆਹ ਆਪਾਂ ਇਹਦੇ 'ਚ ਲਾਉਣੀ ਹੈ ਲਾਈਨਿੰਗ। ਇਹਦੇ 'ਚ ਲਾਈਨਿੰਗ ਪਲੇਨ ਨਹੀਂ ਲਾਉਣੀ ਆ, ਪ੍ਰਿੰਟ ਵਾਲੀ ਲਾਈਨਿੰਗ ਲਾਉਣੀ ਹੈ। ਇਹ ਆਰ ਕੰਡੀ ਦਾ ਸੂਟ ਆ ਤੇ ਇਹਦੇ ਵਿੱਚ ਆਹ ਵਾਲੀ ਲਾਈਨਿੰਗ ਲਾਉਣੀ ਆ, ਠੀਕ ਹੈ ਜੀ। ਇਹ ਕਾਟਨ ਦਾ ਕੱਪੜਾ ਹੀ ਹੈ, ਲਾਈਨਿੰਗ ਵਾਲਾ ਨਹੀਂ ਗਾ, ਪੱਗਾਂ ਵਾਲੀ ਵੈਲ ਨਹੀਂ, ਫੁੱਲ ਵੈਲ ਨਹੀਂ, ਇਹ ਕਾਟਨ ਦਾ ਕੱਪੜਾ ਹੀ ਹੈ। ਇਹਨੂੰ ਤੁਸੀਂ ਨਾ ਇਸ ਤਰ੍ਹਾਂ ਰੱਖ ਲਿਆ, ਫਿਰ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਰੱਖੋ। ਹੁਣ ਇਹਨੂੰ ਉਲਟਾ ਕਰ ਲਾਂਗੇ ਆਪਾਂ। ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਉਲਟਾ ਕਰਕੇ ਆਹ ਆਪਣੀ ਹੁਣ ਕਢਾਈ ਅੰਦਰਲੇ ਪਾਸੇ ਆ ਗਈ। ਇਸ ਤਰ੍ਹਾਂ ਨਾ ਇਹਨੂੰ ਹੁਣ ਪੈਰ ਪੈਰ ਦੀ ਸਿਲਾਈ ਛੱਡਦੇ ਹੋਏ ਕਢਾਈ ਦੇ ਨਾਲ ਨਾਲ ਤੇ ਸਿਲਾਈ ਲਾਵਾਂਗੇ। ਇਹ ਸਿਲਾਈ ਹੈ ਜੀ ਨਾ ਬਰੀਕ ਹੋਵੇ ਨਾ ਜ਼ਿਆਦਾ ਮੋਟੀ ਹੋਵੇ, ਕਿਉਂਕਿ ਇਹ ਆਪਾਂ ਜਿਵੇਂ ਆਮ ਸੂਟ ਤੇ ਸਿਲਾਈ ਲਾਉਣੀ ਹੈ ਉਸ ਤਰ੍ਹਾਂ ਦੀ ਸਿਲਾਈ ਲਾਉਣੀ ਹੈ ਤੁਸੀਂ।
ਆਹ ਦੇਖੋ ਜੀ, ਹੁਣ ਆਪਣੀ ਸਿਲਾਈ ਲੱਗ ਗਈ। ਹੁਣ ਇਹਨੂੰ ਆ ਜਿਹੜਾ ਫਾਲਤੂ ਕੱਪੜਾ ਇਹ ਆਪਾਂ ਕਟਿੰਗ ਕਰ ਦਿੰਨੇ ਆ ਇਸ ਤਰ੍ਹਾਂ ਰੱਖ ਕੇ। ਇਹਨੂੰ ਹੁਣ ਫਾਲਤੂ ਕੱਪੜੇ ਨੂੰ ਕਟਿੰਗ ਕਰ ਦਾਂਗੇ। ਚੰਗੀ ਤਰ੍ਹਾਂ ਹੇਠਾਂ ਤੋਂ ਵਿਛਾ ਲਾਂਗੇ, ਕਈ ਵਾਰ ਵਿੱਚੋਂ ਕੱਪੜਾ ਨਾ ਕੱਟ ਹੋ ਜੇ। ਕਿਸੇ ਮਰਜ਼ੀ ਸ਼ੇਪ ਦਾ ਗਲਾ ਹੋਵੇ, ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ। ਇਹਦੇ ਵਿੱਚ ਲਾ ਦਾਂਗੇ ਛੋਟੇ ਛੋਟੇ ਇਸ ਤਰ੍ਹਾਂ ਟੱਕ। ਹੁਣ ਇਹਨੂੰ ਇੱਦਾਂ ਕਰ ਲਾਂਗੇ ਸਿੱਧਾ ਇਸ ਤਰ੍ਹਾਂ। ਹੁਣ ਆਪਾਂ ਇੱਕ ਸਿਲਾਈ ਇੱਥੇ ਲਾਵਾਂਗੇ ਨੁੱਕਰ ਤੇ ਬਿਲਕੁਲ। ਹੌਲੀ ਹੌਲੀ ਲਾਈ ਚੱਲਾਂਗੇ। ਆਹ ਦੇਖੋ ਜੀ, ਆਪਣਾ ਗਲਾ ਬਣ ਗਿਆ ਇਸ ਤਰ੍ਹਾਂ। ਹੁਣ ਆਪਾਂ ਨਾ ਜਿਹੜੀ ਸਿਲਾਈ ਹੈ ਇੱਕ ਇੱਥੇ ਲਾਵਾਂਗੇ ਇਹਦੇ ਵਿੱਚ। ਉਹ ਜੇ ਤਾਂ ਦੋ ਪੈਰਾਂ ਵਾਲਾ ਪੈਰ ਚੱਲ ਜੇ ਤਾਂ ਤੁਸੀਂ ਉਸ ਨਾਲ ਲਾ ਸਕਦੇ ਹੋ, ਤੇ ਨਹੀਂ ਤੁਸੀਂ ਸਿੰਗਲ ਪੈਰ ਨਾਲ ਵੀ ਲਾ ਸਕਦੇ ਹੋ। ਆਪਾਂ ਦੇਖਦੇ ਹਾਂ ਟਰਾਈ ਕਰਕੇ, ਜੇ ਚੱਲ ਗਿਆ ਤਾਂ, ਪਰ ਨਹੀਂ ਚੱਲਣਾ ਜੀ, ਸਿੰਗਲ ਪੈਰ ਲਾਉਣੇ। ਆਹ ਦੇਖੋ ਜੀ, ਆਪਾਂ ਹੁਣ ਸਿੰਗਲ ਪੈਰ ਲਾ ਲਿਆ। ਹੁਣ ਇਹਨੂੰ ਇਸ ਤਰ੍ਹਾਂ ਨਾ ਮੋਤੀਆਂ ਦੇ ਨਾਲ ਨਾਲ ਸਿਲਾਈ ਲਾ ਦਾਂਗੇ।
ਇਹ ਸਿਲਾਈ ਬਹੁਤ ਧਿਆਨ ਨਾਲ ਲਾਉਣੀ ਹੈ, ਕਈ ਵਾਰੀ ਨਾ ਮੋਤੀ ਆਪਣੇ ਜੇ ਸੂਈ ਦੇ ਨੀਚੇ ਆ ਜਾਣ ਤਾਂ ਸੂਈ ਟੁੱਟ ਸਕਦੀ ਹੈ ਜੀ। ਇੱਥੋਂ ਤੱਕ ਆਪਣੀ ਸਿਲਾਈ ਲੱਗ ਜੂਗੀ, ਇੱਥੇ ਛੱਡ ਦਾਂਗੇ ਆਪਾਂ। ਹੁਣ ਇੱਧਰਲੀ ਸਾਈਡ ਤੇ ਆ ਜਾਵਾਂਗੇ ਦੂਸਰੇ ਪਾਸੇ, ਕਿਉਂਕਿ ਜੀ ਉੱਥੇ ਮੋਤੀ ਜ਼ਿਆਦੇ ਆ ਗਏ, ਸਿਲਾਈ ਨਹੀਂ ਲੱਗਣੀ। ਇਹ ਸਿਲਾਈ ਆਪਾਂ ਤਾਂ ਕਰਕੇ ਲਾਉਣੇ, ਕਈ ਵਾਰੀ ਨਾ ਇੱਧਰਲਾ ਕੱਪੜਾ ਵੀ ਉੱਧਰ ਨਾ ਨਿਕਲੇ ਬਾਹਰ, ਫਿਰ ਦਿਸਣ ਜੇ ਲੱਗ ਜੇ ਫਿਰ ਬੁਰਾ ਲੱਗਦਾ ਜੀ। ਆ ਦੇਖੋ ਜੀ, ਹੁਣ ਤੁਹਾਨੂੰ ਚੰਗੀ ਤਰ੍ਹਾਂ ਸਹੀ ਕਰਕੇ ਦਿਖਾਉਣੇ ਆਪਾਂ ਆਪਣਾ ਗਲਾ ਕਿਸ ਤਰ੍ਹਾਂ ਦਾ ਬਣ ਗਿਆ। ਆ ਦੇਖੋ ਜੀ, ਆਪਣੇ ਗਲੇ ਦੀ ਵੀ ਚੌੜਾਈ ਵੀ ਘੱਟ ਹੋ ਗਈ ਤੇ ਗਲੇ 'ਚ ਸਫਾਈ ਵੀ ਪੂਰੀ ਆਈ ਹੈ ਬਣਨ ਦੇ ਵਿੱਚ, ਤੇ ਸੌਖਾ ਵੀ ਬਹੁਤ ਆ ਜੀ। ਕਈ ਵਾਰੀ ਆਪਾਂ ਨੂੰ ਨਾ ਸ਼ੇਪ 'ਚ ਕੱਟ ਗਲਾ ਕੱਟ ਨਹੀਂ ਹੁੰਦਾਗਾ, ਬੁਕਰਮ ਤੇ ਜੇ ਲਾ ਕੇ ਬਣਾਉਣੇ ਆ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਬਣਾਉਣਾ ਗਲਾ। ਤੇ ਇਸ ਤਰ੍ਹਾਂ ਤੁਸੀਂ ਗਲਾ ਬਣਾ ਸਕਦੇ ਹੋ ਬਿਨਾਂ ਬੁਕਰਮ ਤੋਂ, ਬਿਨਾਂ ਪੇਸਟਿੰਗ ਪੇਪਰ ਤੋਂ, ਤੇ ਕਢਾਈ ਵਾਲਾ ਗਲਾ ਜਿਸ ਤਰ੍ਹਾਂ ਲਾਈਨਿੰਗ ਵਾਲੇ ਕਮੀਜ਼ ਦਾ ਗਲਾ ਹੋਵੇ ਉਸੇ ਤਰ੍ਹਾਂ ਹੀ ਬਣ ਜਾਂਦਾ ਹੈ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਸ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਤੇ ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।